ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ।
ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਨ ਦੇ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੇ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਨ ਦੇ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੇ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਨ ਦੇ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੇ ਚੜਾਈ। ਮਹਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੇ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਾਉ ਨਾਹੀ। ਜੋ ਸਤਿਗੁਰ ਮਨ ਦੇ ਜਾਏ ਮਿਲਹਿ, ਰਹਿੰਦੀ ਖੁੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ।
ਹਰ ਤਿਨ ਕਾ ਦਰਸ਼ਨ ਨਾ ਕਰੋ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ ਨਿਤ ਸਵਾਈ ਚੜ੍ਹੇ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ ਮੋਹ ਫਿੱਕੇ ਥੁਕ ਥੁਕ ਮੋਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ ਨਿਤ ਭੰਬਲ ਭੂਸੇ ਖਾਹੀ। ਜਿਨ ਗੁਰ ਗੋਪਿਆ ਆਪਣਾ ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ ਉਨ ਆਗੇ ਪਿੱਛੇ ਥਾਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ ਰਹਿੰਦੀ ਖੂੰਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ ਜੇ ਉਸ ਮਿਲੇ ਤਿਸੇ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰੋ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ ਤਿਸ ਅਪੜ ਕੋ ਨ ਸਕਾਹੀ। ਨਾਮੇ ਕੀ ਵਡਿਆਈ ਵੱਡੀ ਹੈ ਨਿਤ ਸਵਾਈ ਚੜ੍ਹੇ ਚੜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।